ਕਿਲੋ ਹੀਰੋਇਨ ਤੇ ਸੌ ਗ੍ਰਾਮ, ਪੰਜ ਕਿਲੋ ਸੌ ਗ੍ਰਾਮ ਹੀਰੋਇਨ ਬਰਾਮਦ ਹੋਈ ਹੈ। ਇੱਕ ਫੋਰਚੂਨਰ ਕਾਰ ਹੈ ਔਰ ਇੱਕ ਦੋਸ਼ੀ ਇਹ 'ਚ ਗੁਰ- ਗ੍ਰਿਫਤਾਰ ਕੀਤਾ ਗਿਆ ਅਜੇ ਤੱਕ, ਜਿਹਦਾ ਨਾਮ ਹੈਗਾ ਗੁਰਵੀਰ ਸਿੰਘ ਏਲੀਅਸ ਗੋਰਾ, ਸਨ of Balwinder Singh. ਇਹ ਰਹਿਣ ਵਾਲਾ ਹੈਗਾ ਬਸਤੀ ਮੁਹੰਮਦ ਸ਼ਾਹ ਵਾਲੀ, ਪੀਐਸ ਮਮਦੋਟ, ਡਿਸਟ੍ਰਿਕਟ ਫਿਰੋਜ਼ਪੁਰ ਦਾ। ਔਰ ਇਹਨੂੰ ਅ, ਜਿਹੜਾ ਮੁੱਢਲੀ ਪੁੱਛਗਿੱਛ ਤੋਂ ਇਹ ਗੱਲ ਪਤਾ ਲੱਗੀ ਹੈ ਕਿ ਇਹ ਅੰਮ੍ਰਿਤਸਰ ਸੈਕਟਰ ਦੇ ਵਿੱਚੋਂ, ਰੂਰਲ ਦੇ ਏਰੀਏ ਦੇ ਵਿੱਚੋਂ ਕਨਸਾਈਨਮੈਂਟ ਚੁੱਕਣ ਆਇਆ ਹੋਇਆ ਸੀਗਾ। ਉੱਥੋਂ ਲੈ ਕੇ ਵਾਪਸ ਅ, ਇੱਧਰ ਨੂੰ ਆ ਰਿਹਾ ਸੀ ਤਾਂ ਸਾਡੀ ਜਿਹੜੀ ਪਾਰਟੀ ਹੈ, ਜਿਹਦੇ ਸੁਪਰਵਿਜ਼ਨ ਡੀਸੀਪੀ ਆਪਣੇ ਆਲਮ ਵਿਜੇ ਜੀ, ਏਸੀਪੀ ਕੁਲਦੀਪ ਜੀ ਔਰ ਅਮੋਲਕ ਸਾਡੇ ਇੰਸਪੈਕਟਰ ਸੀਆਈਏ ਤੇ ਉਹਨਾਂ ਦੀ ਟੀਮ ਵੱਲੋਂ ਕੀਤੀ ਗਈ ਹੈ। ਅਰੈਸਟ ਇਹਦੀ ਕੈਂਟ ਥਾਣੇ ਦੇ ਵਿੱਚ ਪਰਚਾ ਦਰਜ ਕੀਤਾ ਗਿਆ ਹੈ। ਜੇ ਇਹਦੇ ਬੇਸਿਕ ਬੈਕਗ੍ਰਾਉਂਡ ਵੱਲ ਧਿਆਨ ਦਈਏ ਤਾਂ ਗੁਰਵੀਰ ਜਿਹੜਾ ਹੈ, ਇਹ ਬਤੌਰ ਕੰਟਰੈਕਟ ਡਰਾਈਵਰ ਲੱਗਿਆ ਹੋਇਆ ਸਿਵਲ ਸਰਜਨ ਆਫਿਸ ਫਿਰੋਜ਼ਪੁਰ ਦੇ ਵਿੱਚ, ਦੋ ਹਜ਼ਾਰ ਇੱਕੀ ਤੋਂ ਉੱਥੇ ਕੰਮ ਕਰ ਰਿਹਾ। ਅ, ਬੱਤੀ ਸਾਲ ਉਮਰ ਹੈ, ਬਾਰ੍ਹਵੀਂ ਪਾਸ ਹੈ ਔਰ ਆਪਣੇ ਇੱਕ ਸਾਥੀ ਨਾਲ ਰਲ ਕੇ ਕੰਮ ਕਰ ਰਿਹਾ ਤਕਰੀਬਨ ਤਿੰਨ ਕੁ ਮਹੀਨੇ ਤੋਂ, ਜੋ ਪਤਾ ਲੱਗਿਆ ਮੁੱਢਲੀ ਪੁੱਛਗਿੱਛ। ਸਾਥੀ ਦਾ ਨਾਮ ਅਸੀਂ ਅਜੇ ਡਿਸਕਲੋਜ਼ ਨਹੀਂ ਕਰ ਰਹੇ ਕਿਉਂਕਿ ਉਹਨੂੰ ਅਸੀਂ ਅਰੈਸਟ ਕੀਤਾ ਜਾਊਗਾ ਜਦੋਂ ਵੀ ਉਹ ਅ, ਮਤਲਬ ਪੁਲਿਸ ਦੇ ਧਿਆਨ ਚ ਆਉਂਦਾ ਹੈ। ਤੋ ਇਹਦੇ ਚ ਬੇਸਿਕ ਇਹੀ ਗੱਲ ਆਈ ਹੈ ਕਿ ਉਹੀ ਜਿਹੜਾ ਐਂਗਲ ਹੈ, ਹਾਲਾਂਕਿ ਫਿਰੋਜ਼ਪੁਰ ਜਿਹੜਾ ਮਮਦੋਟ ਦਾ ਏਰੀਆ ਹੈ, ਉਹ ਆਪ ਬਾਰਡਰ ਹੈ, ਪਰ ਉੱਥੇ ਐਕਸਪੋਜ਼ਰ ਤੋਂ ਬਚਦੇ ਇਹਨਾਂ ਨੇ ਟਰਾਂਸ ਬਾਰਡਰ ਜਿਹੜਾ ਅੰਮ੍ਰਿਤਸਰ ਸੈਕਟਰ ਨੂੰ ਚੂਜ਼ ਕੀਤਾ, ਪਰ ਵਿੱਚ ਅਲੱਗ-ਅਲੱਗ ਕੱਟ ਆਊਟ ਲਾਏ ਹੋਏ ਹੈ ਕਿ ਪਿਕਅਪ ਕਰ ਰਿਹਾ ਕੋਈ, ਦੂਸਰੇ ਅੱਗੇ ਨੂੰ ਕਰ ਰਿਹਾ। ਉਹ ਸਾਰੀ ਚੇਨ ਜਿਹੜੀ ਹੈ ਉਹ ਤੇ ਵਰਕ ਕੀਤਾ ਜਾਊਗਾ। ਸੋ ਮੈਂ ਸਾਰੀ ਟੀਮ ਨੂੰ ਬਹੁਤ-ਬਹੁਤ ਮੁਬਾਰਕ ਦਿੰਦਾ।
ਤਾਂ ਸਰ, ਕਨਸਾਈਨਮੈਂਟ ਕਿੱਥੋਂ ਲੈਣ ਆਇਆ ਜੀ ਇਹ?
ਮੈਂ ਤੁਹਾਨੂੰ ਦੱਸਿਆ ਨਾ ਜੀ, ਅੰਮ੍ਰਿਤਸਰ ਰੂਰਲ ਦੇ ਏਰੀਏ ਦੇ ਵਿੱਚੋਂ ਤੇ ਉੱਥੋਂ ਹੀ ਇਹ ਪਿਕਅਪ ਕਰਨ ਆਇਆ ਸੀਗਾ। ਉਹਦੇ ਚ ਅਸੀਂ ਤਾਂ ਜ਼ਿਆਦਾ ਡਿਟੇਲ ਨਹੀਂ ਸ਼ੇਅਰ ਕਰ ਰਹੇ because ਸਾਰੇ ਕੱਟ ਆਊਟ ਆਪਾਂ ਵਾਈਪ ਆਊਟ ਕਰਨੇ ਆ ਔਰ ਅੱਗੇ ਵੀ ਬੰਦਾ ਫੜਨਾ ਹੈ। ਮੈਂ ਇਹਨੂੰ ਅੱਛੀ ਕਾਮਯਾਬੀ ਮੰਨਦਾ because ਦੇਖੋ, ਫੋਰਚੂਨਰ ਕਾਰ ਇੱਕ ਬੰਦਾ ਲੈ ਕੇ ਘੁੰਮ ਰਿਹਾ, ਉਹ ਵੀ ਕੰਟਰੈਕਟ ਡਰਾਈਵਰ, ਉੱਥੋਂ ਗੱਲ ਐਕਸਪਲੇਨ ਨਹੀਂ ਕੀਤੀ ਜਾ ਸਕਦੀ ਕਿ ਉਹਦੇ ਅ, ਜਿਹੜੀ ਇੰਨੀ ਆਮਦਨ ਕਿੱਥੋਂ ਹੋ ਰਹੀ ਹੈ।
ਜਿਹੜਾ ਸਾਥੀ ਜਿਹੜਾ ਉਹ ਵੀ ਸਿਵਲ ਸਰਜਨ ਡਿਪਾਰਟਮੈਂਟ ਨਾਲ ਸੰਬੰਧਿਤ ਹੈ?
ਨਹੀਂ, ਉਹ ਅ, ਅਜੇ ਤੱਕ ਤਾਂ ਇਹੀ ਪਤਾ ਲੱਗਿਆ ਵੀ ਉਹਦਾ ਕੋਈ ਕਲੈਰਿਟੀ ਨਹੀਂ ਹੋਈ, ਪਰ ਉਹ ਅ, ਮੈਨੂੰ ਲੱਗਦਾ ਕਿ ਨਹੀਂ ਅਜੇ ਕੰਮ ਕਰ ਰਿਹਾ ਕਿਸੇ ਉਸ ਤੇ।
ਫੋਰਚੂਨਰ ਗੱਡੀ ਕਿਹੜੀ ਹੈ ਜੀ ਇਹਦੇ ਵਿੱਚ ਜਿਹੜੀ?
ਉਹ ਉਹ ਚੈੱਕ ਕਰ ਰਹੇ ਹਾਂ ਜੀ, ਸਾਰੀ ਇਮੀਡੀਏਟ ਤੁਹਾਡੇ ਨਾਲ ਸ਼ੇਅਰ ਕੀਤਾ ਜਾ ਰਿਹਾ। ਨੈਸ਼ਨਲ ਹੈਲਥ ਮਿਸ਼ਨ ਜਿਹੜਾ, ਉਹਦੇ ਵਿੱਚ ਇਹ ਕੰਮ ਕਰ ਰਿਹਾ।
ਸਰ, ਤਿੰਨ ਮਹੀਨੇ ਤੋਂ ਇਹ ਕੰਮ ਕਰ ਰਿਹਾ, ਕਿੰਨੀਆਂ ਕੰਸਾਈਨਮੈਂਟ ਹਲੇ ਤੱਕ ਡਿਲੀਵਰ ਕਰ ਚੁੱਕੇ?
ਦੇਖੋ, ਅਜੇ ਇੰਨਾ ਕਹਿਣਾ ਐਗਜ਼ੈਕਟ ਨਹੀਂ ਹੈ, ਪਰ ਡੈਫੀਨਿਟਲੀ ਤਿੰਨ ਮਹੀਨੇ 'ਚ ਮੈਨੂੰ ਲੱਗਦਾ ਕਾਫੀ ਵਾਰੀ ਇਹਨੇ ਚੱਕਰ ਲਾਏ ਹੋਣੇ ਆ।
ਕੀਤੀ ਹੈ ਕਾਫੀ ਵੱਡੀ ਰਿਕਵਰੀ, ਪੰਜ ਕਿਲੋ ਸੌ।
ਹਾਂ, ਪੰਜ ਕਿਲੋ ਸੌ ਗ੍ਰਾਮ ਹੈ ਜੀ ਔਰ ਅੱਛੀ ਹੈ ਔਰ ਇਹਨੂੰ ਅੱਗੇ ਵੀ ਅਸੀਂ ਵਰਕ ਕਰ ਰਹੇ ਹਾਂ ਇਹਦੇ ਤੇ। ਮੈਨੂੰ ਕਾਫੀ ਉਮੀਦ ਹੈ ਕਿ ਸਾਨੂੰ ਜਿਹੜਾ ਇਹ ਅ, ਸਾਰਾ Drug Cartel ਹੈ, ਇਹਦੀ ਜਿਹੜੀ ਲਿੰਕੇजेस ਨੇ, ਉਹ ਜਿਹੜੀ ਟਰਾਂਸ ਬਾਰਡਰ ਨੇ ਬੇਸਿਕਲੀ।
ਹੋਰ ਵੀ ਲੋਕ ਜੁੜੇ ਹੋ ਸਕਦੇ?
ਹਾਂਜੀ, ਬਿਲਕੁਲ, ਤਾਂ ਹੀ ਮੈਂ ਤੁਹਾਨੂੰ ਦੱਸਿਆ ਕਿ ਕੱਟ ਆਊਟ ਡਿਫਰੈਂਟਸ ਨੇ ਇਹਨਾਂ ਨੇ ਰੱਖੇ ਹੋਏ ਆ। ਇਹ ਤਾਂ ਬੜੀ ਅੱਛੀ ਇੱਕ ਇੰਟੈਲੀਜੈਂਸ ਬੇਸਡ ਆਪਰੇਸ਼ਨ ਸਾਡੇ ਸੀਆਈਏ ਟੀਮ ਨੇ ਕੀਤਾ, ਤੋ ਵਰਥ ਐਡਮਾਇਰਿੰਗ ਹੈ ਜੀ।
ਡਰੋਨ ਰਾਹੀਂ ਆਈ ਸੀ ਜਾਂ ਹੋਰ ਕੋਈ?
ਇਹੀ ਲੱਗ ਰਿਹਾ ਜੀ, ਹਾਂ, ਕਿਉਂਕਿ ਉਹ ਕਟ ਆਊਟਸ ਅੱਗੇ ਨੇ, ਉਹਨਾਂ ਨੂੰ ਫੜਿਆ ਜਾਊਗਾ ਸਾਰਾ।
ਸਰ, ਇਹਦੇ ਮੈਰਿਡ ਹੈ ਕਿ ਅਨਮੈਰਿਡ ਹੈ?
ਇਹ ਪਤਾ ਕਰਨਾ ਪਊਗਾ, ਮੈਂ ਇੰਨਾ ਤਾਂ ਨਹੀਂ ਧਿਆਨ ਦਿੱਤਾ ਵੀ ਮੈਰਿਡ ਹੈ।
ਅੰਮ੍ਰਿਤਸਰ ਚ ਆਪਾਂ ਇਹਨੂੰ ਕਿੱਥੋਂ ਫੜਿਆ ਜੀ ਅੰਮ੍ਰਿਤਸਰ ਸਿਟੀ?
ਕੰਟੋਨਮੈਂਟ ਏਰੀਆ, ਲੋਹਾਰਕਾ ਰੋਡ ਜੀ। ਉਹਦੇ ਵਿੱਚ ਬੜੀ ਵੱਡੀ ਕਾਮਯਾਬੀ ਮਿਲੀ ਹੈ ਸਾਨੂੰ। ਟਰਾਂਸ ਬਾਰਡਰ ਇੱਕ Drug Cartel ਬਸਟ ਕੀਤਾ। ਪੰਜ ਕਿਲੋ ਹੀਰੋਇਨ ਤੇ ਸੌ ਗ੍ਰਾਮ, ਪੰਜ ਕਿਲੋ ਸੌ ਗ੍ਰਾਮ ਹੀਰੋਇਨ ਬਰਾਮਦ ਹੋਈ ਹੈ। ਇੱਕ ਫੋਰਚੂਨਰ ਕਾਰ ਹੈ ਔਰ ਇੱਕ ਦੋਸ਼ੀ ਇਹ 'ਚ ਗੁਰ- ਗ੍ਰਿਫਤਾਰ ਕੀਤਾ ਗਿਆ ਅਜੇ ਤੱਕ, ਜਿਹਦਾ ਨਾਮ ਹੈਗਾ ਗੁਰਵੀਰ ਸਿੰਘ ਏਲੀਅਸ ਗੋਰਾ, ਸਨ of Balwinder Singh. ਇਹ ਰਹਿਣ ਵਾਲਾ ਹੈਗਾ ਬਸਤੀ ਮੁਹੰਮਦ ਸ਼ਾਹ ਵਾਲੀ, ਪੀਐਸ ਮਮਦੋਟ, ਡਿਸਟ੍ਰਿਕਟ ਫਿਰੋਜ਼ਪੁਰ ਦਾ। ਔਰ ਇਹਨੂੰ ਅ, ਜਿਹੜਾ ਮੁੱਢਲੀ ਪੁੱਛਗਿੱਛ ਤੋਂ ਇਹ ਗੱਲ ਪਤਾ ਲੱਗੀ ਹੈ ਕਿ ਇਹ ਅੰਮ੍ਰਿਤਸਰ ਸੈਕਟਰ ਦੇ ਵਿੱਚੋਂ, ਰੂਰਲ ਦੇ ਏਰੀਏ ਦੇ ਵਿੱਚੋਂ ਕੰਸਾਈਨਮੈਂਟ ਚੁੱਕਣ ਆਇਆ ਹੋਇਆ ਸੀਗਾ। ਉੱਥੋਂ ਲੈ ਕੇ ਵਾਪਸ ਅ, ਇੱਧਰ ਨੂੰ ਆ ਰਿਹਾ ਸੀ ਤਾਂ ਸਾਡੀ ਜਿਹੜੀ ਪਾਰਟੀ ਹੈ, ਜਿਹਦੇ ਸੁਪਰਵਿਜ਼ਨ ਡੀਸੀਪੀ ਆਪਣੇ ਆਲਮ ਵਿਜੇ ਜੀ, ਏਸੀਪੀ ਕੁਲਦੀਪ ਜੀ ਔਰ ਅਮੋਲਕ ਸਾਡੇ ਇੰਸਪੈਕਟਰ ਸੀਆਈਏ ਤੇ ਉਹਨਾਂ ਦੀ ਟੀਮ ਵੱਲੋਂ ਕੀਤੀ ਗਈ ਹੈ। ਅਰੈਸਟ ਇਹਦੀ ਕੈਂਟ ਥਾਣੇ ਦੇ ਵਿੱਚ ਪਰਚਾ ਦਰਜ ਕੀਤਾ ਗਿਆ। ਜੇ ਇਹਦੇ ਬੇਸਿਕ ਬੈਕਗ੍ਰਾਉਂਡ ਵੱਲ ਧਿਆਨ ਦਈਏ ਤਾਂ ਗੁਰਵੀਰ ਜਿਹੜਾ ਹੈ, ਇਹ ਬਤੌਰ ਕੰਟਰੈਕਟ ਡਰਾਈਵਰ ਲੱਗਿਆ ਹੋਇਆ ਸਿਵਲ ਸਰਜਨ ਆਫਿਸ ਫਿਰੋਜ਼ਪੁਰ ਦੇ ਵਿੱਚ, ਦੋ ਹਜ਼ਾਰ ਇੱਕੀ ਤੋਂ ਉੱਥੇ ਕੰਮ ਕਰ ਰਿਹਾ। ਅ, ਬੱਤੀ ਸਾਲ ਉਮਰ ਹੈ, ਬਾਰ੍ਹਵੀਂ ਪਾਸ ਹੈ ਔਰ ਆਪਣੇ ਇੱਕ ਸਾਥੀ ਨਾਲ ਰਲ ਕੇ ਇਹ ਕੰਮ ਕਰ ਰਿਹਾ ਤਕਰੀਬਨ ਤਿੰਨ ਕੁ ਮਹੀਨੇ ਤੋਂ, ਜੋ ਪਤਾ ਲੱਗਿਆ ਮੁੱਢਲੀ ਪੁੱਛਗਿੱਛ। ਸਾਥੀ ਦਾ ਨਾਮ ਅਸੀਂ ਅਜੇ ਡਿਸਕਲੋਜ਼ ਨਹੀਂ ਕਰ ਰਹੇ ਕਿਉਂਕਿ ਉਹਨੂੰ ਅਸੀਂ ਅਰੈਸਟ ਕੀਤਾ ਜਾਊਗਾ ਜਦੋਂ ਵੀ ਉਹ ਅ, ਮਤਲਬ ਪੁਲਿਸ ਦੇ ਧਿਆਨ ਚ ਆਉਂਦਾ ਹੈ। ਤੋ ਇਹਦੇ ਚ ਬੇਸਿਕ ਇਹੀ ਗੱਲ ਆਈ ਹੈ ਕਿ ਉਹੀ ਜਿਹੜਾ ਐਂਗਲ ਹੈ, ਹਾਲਾਂਕਿ ਫਿਰੋਜ਼ਪੁਰ ਜਿਹੜਾ ਮਮਦੋਟ ਦਾ ਏਰੀਆ ਹੈ, ਉਹ ਆਪ ਬਾਰਡਰ ਹੈ, ਪਰ ਉੱਥੇ ਐਕਸਪੋਜ਼ਰ ਤੋਂ ਬਚਦੇ ਇਹਨਾਂ ਨੇ ਟਰਾਂਸ ਬਾਰਡਰ ਜਿਹੜਾ ਅੰਮ੍ਰਿਤਸਰ ਸੈਕਟਰ ਨੂੰ ਚੂਜ਼ ਕੀਤਾ, ਪਰ ਵਿੱਚ ਅਲੱਗ-ਅਲੱਗ ਕੱਟ ਆਊਟ ਲਾਏ ਹੋਏ ਹੈ ਤੇ ਪਿਕਅਪ ਕਰ ਰਿਹਾ ਕੋਈ, ਦੂਸਰੇ ਅੱਗੇ ਨੂੰ ਕਰ ਰਿਹਾ। ਉਹ ਸਾਰੀ ਚੇਨ ਜਿਹੜੀ ਹੈ, ਉਹ ਤੇ ਵਰਕ ਕੀਤਾ ਜਾਊਗਾ। ਸੋ ਮੈਂ ਸਾਰੀ ਟੀਮ ਨੂੰ ਬਹੁਤ-ਬਹੁਤ ਮੁਬਾਰਕ ਦਿੰਦਾ।
ਇਹ ਸਰ ਜਿਹੜਾ ਸਿਵਲ
ਕਿੱਥੋਂ ਲੈਣ ਆਇਆ ਜੀ ਇਹ?
ਮੈਂ ਤੁਹਾਨੂੰ ਦੱਸਿਆ ਨਾ ਜੀ, ਅੰਮ੍ਰਿਤਸਰ ਰੂਰਲ ਦੇ ਏਰੀਏ ਦੇ ਵਿੱਚੋਂ ਤੇ ਉੱਥੋਂ ਹੀ ਇਹ ਪਿਕਅਪ ਕਰਨ ਆਇਆ ਸੀਗਾ। ਉਹਦੇ 'ਚ ਅਸੀਂ ਤਾਂ ਜ਼ਿਆਦਾ ਡਿਟੇਲ ਨਹੀਂ ਸ਼ੇਅਰ ਕਰ ਰਹੇ because ਸਾਰੇ ਕੱਟ ਆਊਟ ਆਪਾਂ ਵਾਈਪ ਆਊਟ ਕਰਨੇ ਆ ਔਰ ਅੱਗੇ ਵੀ ਬੰਦਾ ਫੜਨਾ ਹੈ। ਮੈਂ ਇਹਨੂੰ ਅੱਛੀ ਕਾਮਯਾਬੀ ਮੰਨਦਾ because ਦੇਖੋ, ਫੋਰਚੂਨਰ ਕਾਰ ਇੱਕ ਬੰਦਾ ਲੈ ਕੇ ਘੁੰਮ ਰਿਹਾ, ਉਹ ਵੀ ਕੰਟਰੈਕਟ ਡਰਾਈਵਰ, ਉੱਥੋਂ ਗੱਲ ਐਕਸਪਲੇਨ ਨਹੀਂ ਕੀਤੀ ਜਾ ਸਕਦੀ ਕਿ ਉਹਦੇ ਅ, ਜਿਹੜੀ ਇੰਨੀ ਆਮਦਨ ਕਿੱਥੋਂ ਹੋ ਰਹੀ ਹੈ।
ਜਿਹੜਾ ਸਾਥੀ ਜਿਹੜਾ ਉਹ ਵੀ ਸਿਵਲ ਸਰਜਨ ਡਿਪਾਰਟਮੈਂਟ ਨਾਲ ਸੰਬੰਧਿਤ ਹੈ?
ਨਹੀਂ, ਉਹ ਅ, ਅਜੇ ਤੱਕ ਤਾਂ ਇਹੀ ਪਤਾ ਲੱਗਿਆ ਵੀ ਉਹਦਾ ਕੋਈ ਕਲੈਰਿਟੀ ਨਹੀਂ ਹੋਈ, ਪਰ ਉਹ ਅ, ਮੈਨੂੰ ਲੱਗਦਾ ਕਿ ਨਹੀਂ ਅਜੇ ਕੰਮ ਕਰ ਰਿਹਾ ਕਿਸੇ ਉਸ ਤੇ।
ਫੋਰਚੂਨਰ ਗੱਡੀ ਕਿਹਦੀ ਹੈ ਜੀ ਇਹਦੇ ਵਿੱਚ ਜੀ?
ਉਹ ਉਹ ਚੈੱਕ ਕਰ ਰਹੇ ਹਾਂ ਜੀ ਸਾਰੀ, ਇਮੀਡੀਏਟ ਤੁਹਾਡੇ ਨਾਲ ਸ਼ੇਅਰ ਕੀਤਾ ਜਾ ਰਿਹਾ। ਨੈਸ਼ਨਲ ਹੈਲਥ ਮਿਸ਼ਨ ਜਿਹੜਾ, ਉਹਦੇ ਵਿੱਚ ਇਹ ਕੰਮ ਕਰ ਰਿਹਾ।
ਸਰ, ਤਿੰਨ ਮਹੀਨੇ ਤੋਂ ਇਹ ਕੰਮ ਕਰ ਰਿਹਾ, ਕਿੰਨੀਆਂ ਕੰਸਾਈਨਮੈਂਟ ਹਲੇ ਤੱਕ ਡਿਲੀਵਰ ਕਰ ਚੁੱਕੇ?
ਦੇਖੋ, ਅਜੇ ਇੰਨਾ ਕਹਿਣਾ ਐਗਜ਼ੈਕਟ ਨਹੀਂ ਹੈ, ਪਰ ਡੈਫੀਨਿਟਲੀ ਤਿੰਨ ਮਹੀਨੇ 'ਚ ਮੈਨੂੰ ਲੱਗਦਾ ਕਾਫੀ ਵਾਰੀ ਇਹਨੇ ਚੱਕਰ ਲਾਏ ਹੋਣੇ ਆ।
ਕੀਤੀ ਹੈ ਕਾਫੀ ਵੱਡੀ ਰਿਕਵਰੀ, ਪੰਜ ਕਿਲੋ ਸੌ।
ਹਾਂ, ਪੰਜ ਕਿਲੋ ਸੌ ਗ੍ਰਾਮ ਹੈ ਜੀ ਔਰ ਅੱਛੀ ਹੈ ਔਰ ਇਹਨੂੰ ਅੱਗੇ ਵੀ ਅਸੀਂ ਵਰਕ ਕਰ ਰਹੇ ਹਾਂ ਇਹਦੇ ਤੇ। ਮੈਨੂੰ ਕਾਫੀ ਉਮੀਦ ਹੈ ਕਿ ਸਾਨੂੰ ਜਿਹੜਾ ਇਹ ਅ, ਸਾਰਾ Drug Cartel ਹੈ, ਇਹਦੀ ਜਿਹੜੀ ਲਿੰਕੇजेस ਨੇ, ਉਹ ਜਿਹੜੀ ਟਰਾਂਸ ਬਾਰਡਰ ਨੇ ਬੇਸਿਕਲੀ।
ਹੋਰ ਵੀ ਲੋਕ ਜੁੜੇ ਹੋ ਸਕਦੇ?
ਹਾਂਜੀ, ਬਿਲਕੁਲ, ਤਾਂ ਹੀ ਮੈਂ ਤੁਹਾਨੂੰ ਦੱਸਿਆ ਕਿ ਕੱਟ ਆਊਟ ਡਿਫਰੈਂਟਸ ਨੇ ਇਹਨਾਂ ਨੇ ਰੱਖੇ ਹੋਏ ਆ। ਇਹ ਤਾਂ ਬੜੀ ਅੱਛੀ ਇੱਕ ਇੰਟੈਲੀਜੈਂਸ ਬੇਸਡ ਆਪਰੇਸ਼ਨ ਸਾਡੇ ਸੀਆਈਏ ਟੀਮ ਨੇ ਕੀਤਾ, ਤੋ ਵਰਥ ਐਡਮਾਇਰਿੰਗ ਹੈ ਜੀ।
ਡਰੋਨ ਰਾਹੀਂ ਆਈ ਸੀ ਜਾਂ ਹੋਰ ਕੋਈ?
ਇਹੀ ਲੱਗ ਰਿਹਾ ਜੀ, ਹਾਂ, ਕਿਉਂਕਿ ਉਹ ਕਟ ਆਊਟਸ ਅੱਗੇ ਨੇ, ਉਹਨਾਂ ਨੂੰ ਫੜਿਆ ਜਾਊਗਾ ਸਾਰਾ।
ਸਰ, ਇਹਦੇ ਮੈਰਿਡ ਹੈ ਕਿ ਅਨਮੈਰਿਡ ਹੈ?
ਇਹ ਪਤਾ ਕਰਨਾ ਪਊਗਾ, ਮੈਂ ਇੰਨਾ ਤਾਂ ਨਹੀਂ ਧਿਆਨ ਦਿੱਤਾ ਵੀ ਮੈਰਿਡ ਹੈ।
ਅੰਮ੍ਰਿਤਸਰ ਚ ਆਪਾਂ ਇਹਨੂੰ ਕਿੱਥੋਂ ਫੜਿਆ ਜੀ ਅੰਮ੍ਰਿਤਸਰ ਚ?
ਕੰਟੋਨਮੈਂਟ ਏਰੀਆ, ਲੋਹਾਰਕਾ ਰੋਡ ਜੀ। ਉਹਦੇ ਵਿੱਚ ਬੜੀ ਵੱਡੀ ਕਾਮਯਾਬੀ ਮਿਲੀ ਹੈ ਸਾਨੂੰ। ਟਰਾਂਸ ਬਾਰਡਰ ਇੱਕ ਡਰੱਗ ਕਾਰਟਲ ਬਸਟ ਕੀਤਾ। ਪੰਜ ਕਿਲੋ ਹੀਰੋਇਨ ਤੇ ਸੌ ਗ੍ਰਾਮ, ਪੰਜ ਕਿਲੋ ਸੌ ਗ੍ਰਾਮ ਹੀਰੋਇਨ ਬਰਾਮਦ ਹੋਈ ਹੈ। ਇੱਕ ਫੋਰਚੂਨਰ ਕਾਰ ਹੈ ਔਰ ਇੱਕ ਦੋਸ਼ੀ ਇਹ 'ਚ ਗੁਰ- ਗ੍ਰਿਫਤਾਰ ਕੀਤਾ ਗਿਆ ਅਜੇ ਤੱਕ, ਜਿਹਦਾ ਨਾਮ ਹੈਗਾ ਗੁਰਵੀਰ ਸਿੰਘ ਏਲੀਅਸ ਗੋਰਾ, ਸਨ of Balwinder Singh. ਇਹ ਰਹਿਣ ਵਾਲਾ ਹੈਗਾ ਬਸਤੀ ਮੁਹੰਮਦ ਸ਼ਾਹ ਵਾਲੀ, ਪੀਐਸ ਮਮਦੋਟ, ਡਿਸਟ੍ਰਿਕਟ ਫਿਰੋਜ਼ਪੁਰ ਦਾ। ਔਰ ਇਹਨੂੰ ਅ, ਜਿਹੜਾ ਮੁੱਢਲੀ ਪੁੱਛਗਿੱਛ ਤੋਂ ਇਹ ਗੱਲ ਪਤਾ ਲੱਗੀ ਹੈ ਕਿ ਇਹ ਅੰਮ੍ਰਿਤਸਰ ਸੈਕਟਰ ਦੇ ਵਿੱਚੋਂ, ਰੂਰਲ ਦੇ ਏਰੀਏ ਦੇ ਵਿੱਚੋਂ ਕੰਸਾਈਨਮੈਂਟ ਚੁੱਕਣ ਆਇਆ ਹੋਇਆ ਸੀਗਾ। ਉੱਥੋਂ ਲੈ ਕੇ ਵਾਪਸ ਅ, ਇੱਧਰ ਨੂੰ ਆ ਰਿਹਾ ਸੀ ਤਾਂ ਸਾਡੀ ਜਿਹੜੀ ਪਾਰਟੀ ਹੈ, ਜਿਹਦੇ ਸੁਪਰਵਿਜ਼ਨ ਡੀਸੀਪੀ ਆਪਣੇ ਆਲਮ ਵਿਜੇ ਜੀ, ਏਸੀਪੀ ਕੁਲਦੀਪ ਜੀ ਔਰ ਅਮੋਲਕ ਸਾਡੇ ਇੰਸਪੈਕਟਰ ਸੀਆਈਏ ਤੇ ਉਹਨਾਂ ਦੀ ਟੀਮ ਵੱਲੋਂ ਕੀਤੀ ਗਈ ਹੈ। ਅਰੈਸਟ ਇਹਦੀ ਕੈਂਟ ਥਾਣੇ ਦੇ ਵਿੱਚ ਪਰਚਾ ਦਰਜ ਕੀਤਾ ਗਿਆ। ਜੇ ਇਹਦੇ ਬੇਸਿਕ ਬੈਕਗ੍ਰਾਉਂਡ ਵੱਲ ਧਿਆਨ ਦਈਏ ਤਾਂ ਗੁਰਵੀਰ ਜਿਹੜਾ ਹੈ, ਇਹ ਬਤੌਰ ਕੰਟਰੈਕਟ ਡਰਾਈਵਰ ਲੱਗਿਆ ਹੋਇਆ ਸਿਵਲ ਸਰਜਨ ਆਫਿਸ ਫਿਰੋਜ਼ਪੁਰ ਦੇ ਵਿੱਚ, ਦੋ ਹਜ਼ਾਰ ਇੱਕੀ ਤੋਂ ਉੱਥੇ ਕੰਮ ਕਰ ਰਿਹਾ।
ਅ, ਬੱਤੀ ਸਾਲ ਉਮਰ ਹੈ, ਬਾਰ੍ਹਵੀਂ ਪਾਸ ਹੈ ਔਰ ਆਪਣੇ ਇੱਕ ਸਾਥੀ ਨਾਲ ਰਲ ਕੇ ਇਹ ਕੰਮ ਕਰ ਰਿਹਾ ਤਕਰੀਬਨ ਤਿੰਨ ਕੁ ਮਹੀਨੇ ਤੋਂ, ਜੋ ਪਤਾ ਲੱਗਿਆ ਮੁੱਢਲੀ ਪੁੱਛਗਿੱਛ। ਸਾਥੀ ਦਾ ਨਾਮ ਅਸੀਂ ਅਜੇ ਡਿਸਕਲੋਜ਼ ਨਹੀਂ ਕਰ ਰਹੇ ਕਿਉਂਕਿ ਉਹਨੂੰ ਅਸੀਂ ਅਰੈਸਟ ਕੀਤਾ ਜਾਊਗਾ ਜਦੋਂ ਵੀ ਉਹ ਅ, ਮਤਲਬ ਪੁਲਿਸ ਦੇ ਧਿਆਨ ਚ ਆਉਂਦਾ। ਤੋ ਇਹਦੇ 'ਚ ਬੇਸਿਕ ਇਹੀ ਗੱਲ ਆਈ ਹੈ ਕਿ ਉਹੀ ਜਿਹੜਾ ਐਂਗਲ ਹੈ, ਹਾਲਾਂਕਿ ਫਿਰੋਜ਼ਪੁਰ ਜਿਹੜਾ ਮਮਦੋਟ ਦਾ ਏਰੀਆ ਹੈ ਉਹ ਆਪ ਬਾਰਡਰ ਹੈ, ਪਰ ਉੱਥੇ ਐਕਸਪੋਜ਼ਰ ਤੋਂ ਬਚਦੇ ਇਹਨਾਂ ਨੇ ਟਰਾਂਸ ਬਾਰਡਰ ਜਿਹੜਾ ਅੰਮ੍ਰਿਤਸਰ ਸੈਕਟਰ ਨੂੰ ਚੂਜ਼ ਕੀਤਾ, ਪਰ ਵਿੱਚ ਅਲੱਗ-ਅਲੱਗ ਕੱਟ ਆਊਟ ਲਾਏ ਹੋਏ ਹੈ ਕਿ ਪਿਕਅਪ ਕਰ ਰਿਹਾ ਕੋਈ, ਦੂਸਰੇ ਅੱਗੇ ਨੂੰ ਕਰ ਰਿਹਾ। ਉਹ ਸਾਰੀ ਚੇਨ ਜਿਹੜੀ ਹੈ ਉਹ ਤੇ ਵਰਕ ਕੀਤਾ ਜਾਊਗਾ। ਸੋ ਮੈਂ ਸਾਰੀ ਟੀਮ ਨੂੰ ਬਹੁਤ-ਬਹੁਤ ਮੁਬਾਰਕ ਦਿੰਦਾ।
ਇਹ ਸਰ ਜਿਹੜਾ ਸਿਵਲ
ਤਾਂ ਸਰ, ਕਨਸਾਈਨਮੈਂਟ ਕਿੱਥੋਂ ਲੈਣ ਆਇਆ ਜੀ ਇਹ?
ਮੈਂ ਤੁਹਾਨੂੰ ਦੱਸਿਆ ਨਾ ਜੀ, ਅੰਮ੍ਰਿਤਸਰ ਰੂਰਲ ਦੇ ਏਰੀਏ ਦੇ ਵਿੱਚੋਂ ਤੇ ਉੱਥੋਂ ਹੀ ਇਹ ਪਿਕਅਪ ਕਰਨ ਆਇਆ ਸੀਗਾ। ਉਹਦੇ 'ਚ ਅਸੀਂ ਤਾਂ ਜ਼ਿਆਦਾ ਡਿਟੇਲ ਨਹੀਂ ਸ਼ੇਅਰ ਕਰ ਰਹੇ because ਸਾਰੇ ਕੱਟ ਆਊਟ ਆਪਾਂ ਵਾਈਪ ਆਊਟ ਕਰਨੇ ਆ ਔਰ ਅੱਗੇ ਵੀ ਬੰਦਾ ਫੜਨਾ ਹੈ। ਮੈਂ ਇਹਨੂੰ ਅੱਛੀ ਕਾਮਯਾਬੀ ਮੰਨਦਾ because ਦੇਖੋ, ਫੋਰਚੂਨਰ ਕਾਰ ਇੱਕ ਬੰਦਾ ਲੈ ਕੇ ਘੁੰਮ ਰਿਹਾ, ਉਹ ਵੀ ਕੰਟਰੈਕਟ ਡਰਾਈਵਰ, ਉੱਥੋਂ ਗੱਲ ਐਕਸਪਲੇਨ ਨਹੀਂ ਕੀਤੀ ਜਾ ਸਕਦੀ ਕਿ ਉਹਦੇ ਅ, ਜਿਹੜੀ ਇੰਨੀ ਆਮਦਨ ਕਿੱਥੋਂ ਹੋ ਰਹੀ ਹੈ। ਉਹ
ਜਿਹੜਾ ਸਾਥੀ ਜਿਹੜਾ ਉਹ ਵੀ ਸਿਵਲ ਸਰਵਿਸ ਡਿਪਾਰਟਮੈਂਟ ਨਾਲ ਸੰਬੰਧਿਤ ਹੈ ਜਾਂ?
ਨਹੀਂ, ਉਹ ਅ, ਅਜੇ ਤੱਕ ਤਾਂ ਇਹੀ ਪਤਾ ਲੱਗਿਆ ਵੀ ਉਹਦਾ ਕੋਈ ਕਲੈਰਿਟੀ ਨਹੀਂ ਹੋਈ, ਪਰ ਉਹ ਅ, ਮੈਨੂੰ ਲੱਗਦਾ ਕਿ ਨਹੀਂ ਅਜੇ ਕੰਮ ਕਰ ਰਿਹਾ ਕਿਸੇ ਉਸ ਤੇ।
ਸਰ, ਫੋਰਚੂਨਰ ਗੱਡੀ ਕਿਹੜੀ ਹੈ ਜੀ ਇਹਦੇ ਵਿੱਚ ਜੀ?
ਉਹ ਉਹ ਚੈੱਕ ਕਰ ਰਹੇ ਹਾਂ ਜੀ ਸਾਰੀ, ਇਮੀਡੀਏਟ ਤੁਹਾਡੇ ਨਾਲ ਸ਼ੇਅਰ ਕੀਤਾ ਜਾ ਰਿਹਾ। ਨੈਸ਼ਨਲ ਹੈਲਥ ਮਿਸ਼ਨ ਜਿਹੜਾ ਉਹਦੇ ਵਿੱਚ ਇਹ ਕੰਮ ਕਰ ਰਿਹਾ।
ਸਰ, ਤਿੰਨ ਮਹੀਨੇ ਤੋਂ ਇਹ ਕੰਮ ਕਰ ਰਿਹਾ, ਕਿੰਨੀਆਂ ਕੰਸਾਈਨਮੈਂਟ ਹਾਲੇ ਤੱਕ ਡਿਲੀਵਰ ਕਰ ਚੁੱਕੇ?
ਦੇਖੋ, ਅਜੇ ਇੰਨਾ ਕਹਿਣਾ ਐਗਜ਼ੈਕਟ ਨਹੀਂ ਹੈ, ਪਰ ਡੈਫੀਨੇਟਲੀ ਤਿੰਨ ਮਹੀਨੇ 'ਚ ਮੈਨੂੰ ਲੱਗਦਾ ਕਾਫੀ ਵਾਰੀ ਇਹਨੇ ਚੱਕਰ ਲਾਏ ਹੋਣੇ ਆ।
ਕਿਉਂਕਿ ਤੁਸੀਂ ਜਿਹੜਾ ਰਿਕਵਰੀ ਕੀਤੀ ਹੈ, ਕਾਫੀ ਵੱਡੀ ਰਿਕਵਰੀ, ਪੰਜ ਕਿਲੋ ਸੌ ਗ੍ਰਾਮ ਦੀ ਹੈ।
ਹਾਂ, ਪੰਜ ਕਿਲੋ ਸੌ ਗ੍ਰਾਮ ਹੈ ਜੀ ਔਰ ਅੱਛੀ ਹੈ ਔਰ ਇਹਨੂੰ ਅੱਗੇ ਵੀ ਅਸੀਂ ਵਰਕ ਕਰ ਰਹੇ ਹਾਂ ਇਹਦੇ ਤੇ। ਮੈਨੂੰ ਕਾਫੀ ਉਮੀਦ ਹੈ ਕਿ ਸਾਨੂੰ ਜਿਹੜਾ ਇਹ ਅ, ਸਾਰਾ Drug Cartel ਹੈ, ਇਹਦੀ ਜਿਹੜੀ ਲਿੰਕੇਜਸ ਨੇ, ਉਹ ਜਿਹੜੀ ਟਰਾਂਸ ਬਾਰਡਰ ਨੇ ਬੇਸਿਕਲੀ।
ਹੋਰ ਵੀ ਲੋਕ ਜੁੜੇ ਹੋ ਸਕਦੇ?
ਹਾਂਜੀ, ਬਿਲਕੁਲ, ਤਾਂ ਹੀ ਮੈਂ ਤੁਹਾਨੂੰ ਦੱਸਿਆ ਕਿ ਕੱਟ ਆਊਟ ਡਿਫਰੈਂਟਸ ਨੇ ਇਹਨਾਂ ਨੇ ਰੱਖੇ ਹੋਏ ਹੈ। ਇਹ ਤਾਂ ਬੜੀ ਅੱਛੀ ਇੱਕ ਇੰਟੈਲੀਜੈਂਸ ਬੇਸਡ ਆਪਰੇਸ਼ਨ ਸਾਡੇ ਸੀਆਈਏ ਟੀਮ ਨੇ ਕੀਤਾ, ਤੋ ਵਰਥ ਐਡਮਾਇਰਿੰਗ ਹੈ ਜੀ।
ਇਹ ਡਰੋਨ ਰਾਹੀਂ ਖੇਪ ਆਈ ਡਰੋਨ ਰਾਹੀਂ ਆਈ ਸੀ ਜਾਂ ਹੋਰ ਕੋਈ ਵੇ?
ਇਹੀ ਲੱਗ ਰਿਹਾ ਜੀ, ਹਾਂ, ਕਿਉਂਕਿ ਉਹ ਕਟ ਆਊਟਸ ਅੱਗੇ ਨੇ, ਉਹਨਾਂ ਨੂੰ ਫੜਿਆ ਜਾਊਗਾ ਸਾਰਾ।
ਹਾਂਜੀ, ਡਰੋਨ ਰਾਹੀਂ।
ਸਰ, ਇਹਦੇ ਮੈਰਿਡ ਹੈ ਕਿ ਅਨਮੈਰਿਡ ਹੈ?
ਇਹ ਪਤਾ ਕਰਨਾ ਪਊਗਾ, ਮੈਂ ਇੰਨਾ ਤਾਂ ਨਹੀਂ ਧਿਆਨ ਦਿੱਤਾ ਵੀ ਮੈਰਿਡ ਹੈ।
ਸਰ, ਅੰਮ੍ਰਿਤਸਰ ਚ ਆਪਾਂ ਇਹਨੂੰ ਕਿੱਥੋਂ ਫੜਿਆ ਜੀ ਅੰਮ੍ਰਿਤਸਰ ਸਿਟੀ?
ਕੰਟੋਨਮੈਂਟ ਏਰੀਆ ਲੋਹਾਰਕਾ ਰੋਡ ਜੀ, ਉਹਦੇ ਵਿੱਚ ਬੜੀ ਵੱਡੀ ਕਾਮਯਾਬੀ ਮਿਲੀ ਹੈ ਸਾਨੂੰ।
ਦੁਆਰਕਾ ਰੋਡ।
ਟਰਾਂਸ ਬਾਰਡਰ ਇੱਕ ਡਰੱਗ ਕਾਰਟਲ ਬਸਟ ਕੀਤਾ। ਪੰਜ ਕਿਲੋ ਹੀਰੋਇਨ ਤੇ ਸੌ ਗ੍ਰਾਮ, ਪੰਜ ਕਿਲੋ ਸੌ ਗ੍ਰਾਮ ਹੀਰੋਇਨ ਬਰਾਮਦ ਹੋਈ ਹੈ। ਇੱਕ ਫੋਰਚੂਨਰ ਕਾਰ ਹੈ ਔਰ ਇੱਕ ਦੋਸ਼ੀ ਇਹ 'ਚ ਗੁਰ- ਗ੍ਰਿਫਤਾਰ ਕੀਤਾ ਗਿਆ ਅਜੇ ਤੱਕ, ਜਿਹਦਾ ਨਾਮ ਹੈਗਾ ਗੁਰਵੀਰ ਸਿੰਘ ਏਲੀਅਸ ਗੋਰਾ, ਸਨ of Balwinder Singh. ਇਹ ਰਹਿਣ ਵਾਲਾ ਹੈਗਾ ਬਸਤੀ ਮੁਹੰਮਦ ਸ਼ਾਹ ਵਾਲੀ, ਪੀਐਸ ਮਮਦੋਟ, ਡਿਸਟ੍ਰਿਕਟ ਫਿਰੋਜ਼ਪੁਰ ਦਾ।
ਔਰ ਇਹਨੂੰ ਅ, ਜਿਹੜਾ ਮੁੱਢਲੀ ਪੁੱਛਗਿੱਛ ਤੋਂ ਇਹ ਗੱਲ ਪਤਾ ਲੱਗੀ ਹੈ ਕਿ ਇਹ ਅੰਮ੍ਰਿਤਸਰ ਸੈਕਟਰ ਦੇ ਵਿੱਚੋਂ, ਰੂਰਲ ਦੇ ਏਰੀਏ ਦੇ ਵਿੱਚੋਂ ਕਨਸਾਈਨਮੈਂਟ ਚੁੱਕਣ ਆਇਆ ਹੋਇਆ ਸੀਗਾ। ਉੱਥੋਂ ਲੈ ਕੇ ਵਾਪਸ ਅ, ਇੱਧਰ ਨੂੰ ਆ ਰਿਹਾ ਸੀ ਤਾਂ ਸਾਡੀ ਜਿਹੜੀ ਪਾਰਟੀ ਹੈ, ਜਿਹਦੇ ਸੁਪਰਵਿਜ਼ਨ ਡੀਸੀਪੀ ਆਪਣੇ ਆਲਮ ਵਿਜੇ ਜੀ, ਏਸੀਪੀ ਕੁਲਦੀਪ ਜੀ ਔਰ ਅਮੋਲਕ ਸਾਡੇ ਇੰਸਪੈਕਟਰ ਸੀਆਈਏ ਤੇ ਉਹਨਾਂ ਦੀ ਟੀਮ ਵੱਲੋਂ ਕੀਤੀ ਗਈ ਹੈ। ਅਰੈਸਟ ਇਹਦੀ ਕੈਂਟ ਥਾਣੇ ਦੇ ਵਿੱਚ ਪਰਚਾ ਦਰਜ ਕੀਤਾ ਗਿਆ। ਜੇ ਇਹਦੇ ਬੇਸਿਕ ਬੈਕਗ੍ਰਾਉਂਡ ਵੱਲ ਧਿਆਨ ਦਈਏ ਤਾਂ ਗੁਰਵੀਰ ਜਿਹੜਾ ਹੈ, ਇਹ ਬਤੌਰ ਕੰਟਰੈਕਟ ਡਰਾਈਵਰ ਲੱਗਿਆ ਹੋਇਆ ਸਿਵਲ ਸਰਜਨ ਆਫਿਸ ਫਿਰੋਜ਼ਪੁਰ ਦੇ ਵਿੱਚ, ਦੋ ਹਜ਼ਾਰ ਇੱਕੀ ਤੋਂ ਉੱਥੇ ਕੰਮ ਕਰ ਰਿਹਾ। ਅ, ਬੱਤੀ ਸਾਲ ਉਮਰ ਹੈ, ਬਾਰ੍ਹਵੀਂ ਪਾਸ ਹੈ ਔਰ ਆਪਣੇ ਇੱਕ ਸਾਥੀ ਨਾਲ ਰਲ ਕੇ ਇਹ ਕੰਮ ਕਰ ਰਿਹਾ ਤਕਰੀਬਨ ਤਿੰਨ ਕੁ ਮਹੀਨੇ ਤੋਂ, ਜੋ ਪਤਾ ਲੱਗਿਆ ਮੁੱਢਲੀ ਪੁੱਛਗਿੱਛ। ਸਾਥੀ ਦਾ ਨਾਮ ਅਸੀਂ ਅਜੇ ਡਿਸਕਲੋਜ਼ ਨਹੀਂ ਕਰ ਰਹੇ ਕਿਉਂਕਿ ਉਹਨੂੰ ਅਸੀਂ ਅਰੈਸਟ ਕੀਤਾ ਜਾਊਗਾ ਜਦੋਂ ਵੀ ਉਹ ਅ, ਮਤਲਬ ਪੁਲਿਸ ਦੇ ਧਿਆਨ ਚ ਆਉਂਦਾ ਹੈ। ਤੋ ਇਹਦੇ 'ਚ ਬੇਸਿਕ ਇਹੀ ਗੱਲ ਆਈ ਹੈ ਕਿ ਉਹੀ ਜਿਹੜਾ ਐਂਗਲ ਹੈ, ਹਾਲਾਂਕਿ ਫਿਰੋਜ਼ਪੁਰ ਜਿਹੜਾ ਮਮਦੋਟ ਦਾ ਏਰੀਆ ਹੈ, ਉਹ ਆਪ ਬਾਰਡਰ ਹੈ, ਪਰ ਉੱਥੇ ਐਕਸਪੋਜ਼ਰ ਤੋਂ ਬਚਦੇ ਇਹਨਾਂ ਨੇ ਟਰਾਂਸ ਬਾਰਡਰ ਜਿਹੜਾ ਅੰਮ੍ਰਿਤਸਰ ਸੈਕਟਰ ਨੂੰ ਚੂਜ਼ ਕੀਤਾ, ਪਰ ਵਿੱਚ ਅਲੱਗ-ਅਲੱਗ ਕੱਟ ਆਊਟ ਲਾਏ ਹੋਏ ਹੈ ਕਿ ਪਿਕਅਪ ਕਰ ਰਿਹਾ ਕੋਈ, ਦੂਸਰੇ ਅੱਗੇ ਨੂੰ ਕਰ ਰਿਹਾ। ਉਹ ਸਾਰੀ ਚੇਨ ਜਿਹੜੀ ਹੈ ਉਹ ਤੇ ਵਰਕ ਕੀਤਾ ਜਾਊਗਾ। ਸੋ ਮੈਂ ਸਾਰੀ ਟੀਮ ਨੂੰ ਬਹੁਤ-ਬਹੁਤ ਮੁਬਾਰਕ ਦਿੰਦਾ।
ਇਹ ਸਰ ਜਿਹੜਾ ਸਿਵਲ
ਤਾਂ ਸਰ, ਕਨਸਾਈਨਮੈਂਟ ਕਿੱਥੋਂ ਲੈਣ ਆਇਆ ਜੀ ਇਹ?
ਮੈਂ ਤੁਹਾਨੂੰ ਦੱਸਿਆ ਨਹੀਂ ਜੀ, ਅੰਮ੍ਰਿਤਸਰ ਰੂਰਲ ਦੇ ਏਰੀਏ ਦੇ ਵਿੱਚੋਂ ਤੇ ਉੱਥੋਂ ਹੀ ਇਹ ਪਿਕਅਪ ਕਰਨ ਆਇਆ ਸੀਗਾ। ਉਹਦੇ 'ਚ ਅਸੀਂ ਤਾਂ ਜ਼ਿਆਦਾ ਡਿਟੇਲ ਨਹੀਂ ਸ਼ੇਅਰ ਕਰ ਰਹੇ because ਸਾਰੇ ਕੱਟ ਆਊਟ ਆਪਾਂ ਵਾਈਪ ਆਊਟ ਕਰਨੇ ਆ ਔਰ ਅੱਗੇ ਵੀ ਬੰਦਾ ਫੜਨਾ ਹੈ। ਮੈਂ ਇਹਨੂੰ ਅੱਛੀ ਕਾਮਯਾਬੀ ਮੰਨਦਾ because ਦੇਖੋ, ਫੋਰਚੂਨਰ ਕਾਰ ਇੱਕ ਬੰਦਾ ਲੈ ਕੇ ਘੁੰਮ ਰਿਹਾ, ਉਹ ਵੀ ਕੰਟਰੈਕਟ ਡਰਾਈਵਰ, ਉੱਥੋਂ ਗੱਲ ਐਕਸਪਲੇਨ ਨਹੀਂ ਕੀਤੀ ਜਾ ਸਕਦੀ ਕਿ ਉਹਦੇ ਅ, ਜਿਹੜੀ ਇੰਨੀ ਆਮਦਨ ਕਿੱਥੋਂ ਹੋ ਰਹੀ ਹੈ। ਉਹ
ਜਿਹੜਾ ਸਾਥੀ ਜਿਹੜਾ ਉਹ ਵੀ ਸਿਵਲ ਸਰਜਨ ਡਿਪਾਰਟਮੈਂਟ ਨਾਲ ਸੰਬੰਧਿਤ ਹੈ ਜਾਂ?
ਨਹੀਂ, ਉਹ ਅ, ਅਜੇ ਤੱਕ ਤਾਂ ਇਹੀ ਪਤਾ ਲੱਗਿਆ ਵੀ ਉਹਦਾ ਕੋਈ ਕਲੈਰਿਟੀ ਨਹੀਂ ਹੋਈ, ਪਰ ਉਹ ਅ, ਮੈਨੂੰ ਲੱਗਦਾ ਕਿ ਨਹੀਂ ਅਜੇ ਕੰਮ ਕਰ ਰਿਹਾ ਕਿਸੇ ਉਸ ਤੇ।
ਸਰ, ਫੋਰਚੂਨਰ ਗੱਡੀ ਕਿਹੜੀ ਹੈ ਜੀ ਇਹਦੇ ਵਿੱਚ ਜਿਹੜੀ?
ਉਹ ਉਹ ਚੈੱਕ ਕਰ ਰਹੇ ਹਾਂ ਜੀ, ਸਾਰੀ ਇਮੀਡੀਏਟ ਤੁਹਾਡੇ ਨਾਲ ਸ਼ੇਅਰ ਕੀਤਾ ਜਾ ਰਿਹਾ। ਨੈਸ਼ਨਲ ਹੈਲਥ ਮਿਸ਼ਨ ਜਿਹੜਾ, ਉਹਦੇ ਵਿੱਚ ਇਹ ਕੰਮ ਕਰ ਰਿਹਾ।
ਸਰ, ਤਿੰਨ ਮਹੀਨੇ ਤੋਂ ਇਹ ਕੰਮ ਕਰ ਰਿਹਾ, ਕਿੰਨੀਆਂ ਕੰਸਾਈਨਮੈਂਟ ਹਾਲੇ ਤੱਕ ਇਹ ਡਿਲੀਵਰ ਕਰ ਚੁੱਕੇ?
ਦੇਖੋ, ਅਜੇ ਇੰਨਾ ਕਹਿਣਾ ਐਗਜ਼ੈਕਟ ਨਹੀਂ ਹੈ, ਪਰ ਡੈਫੀਨਿਟਲੀ ਤਿੰਨ ਮਹੀਨੇ 'ਚ ਮੈਨੂੰ ਲੱਗਦਾ ਕਾਫੀ ਵਾਰੀ ਇਹਨੇ ਚੱਕਰ ਲਾਏ ਹੋਣੇ ਆ।
ਕਿਉਂਕਿ ਤੁਸੀਂ ਜਿਹੜਾ ਰਿਕਵਰੀ ਕੀਤੀ ਹੈ, ਕਾਫੀ ਵੱਡੀ ਰਿਕਵਰੀ, ਪੰਜ ਕਿਲੋ ਸੌ ਗ੍ਰਾਮ ਦੀ ਹੈ।
ਹਾਂ, ਪੰਜ ਕਿਲੋ ਸੌ ਗ੍ਰਾਮ ਹੈ ਜੀ ਔਰ ਅੱਛੀ ਹੈ ਔਰ ਇਹਨੂੰ ਅੱਗੇ ਵੀ ਅਸੀਂ ਵਰਕ ਕਰ ਰਹੇ ਹਾਂ ਇਹਦੇ ਤੇ। ਮੈਨੂੰ ਕਾਫੀ ਉਮੀਦ ਹੈ ਕਿ ਸਾਨੂੰ ਜਿਹੜਾ ਇਹ ਅ, ਸਾਰਾ Drug Cartel ਹੈ, ਇਹਦੀ ਜਿਹੜੀ ਲਿੰਕੇਜਸ ਨੇ, ਉਹ ਜਿਹੜੀ ਟਰਾਂਸ ਬਾਰਡਰ ਨੇ ਬੇਸਿਕਲੀ।
ਹੋਰ ਵੀ ਲੋਕ ਜੁੜੇ ਹੋ ਸਕਦੇ?
ਹਾਂਜੀ, ਬਿਲਕੁਲ, ਤਾਂ ਹੀ ਮੈਂ ਤੁਹਾਨੂੰ ਦੱਸਿਆ ਕਿ ਕੱਟ ਆਊਟ ਡਿਫਰੈਂਟਸ ਨੇ ਇਹਨਾਂ ਨੇ ਰੱਖੇ ਹੋਏ ਹੈ। ਇਹ ਤਾਂ ਬੜੀ ਅੱਛੀ ਇੱਕ ਇੰਟੈਲੀਜੈਂਸ ਬੇਸਡ ਆਪਰੇਸ਼ਨ ਸਾਡੇ ਸੀਆਈਏ ਟੀਮ ਨੇ ਕੀਤਾ, ਤੋ ਵਰਥ ਐਡਮਾਇਰਿੰਗ ਹੈ ਜੀ।
ਇਹ ਡਰੋਨ ਰਾਹੀਂ ਆਈ ਡਰੋਨ ਰਾਹੀਂ ਆਈ ਸੀ ਜਾਂ ਹੋਰ ਕੋਈ ਵੇ?
ਇਹੀ ਲੱਗ ਰਿਹਾ ਜੀ, ਹਾਂ, ਕਿਉਂਕਿ ਉਹ ਕਟ ਆਊਟਸ ਅੱਗੇ ਨੇ, ਉਹਨਾਂ ਨੂੰ ਫੜਿਆ ਜਾਊਗਾ ਸਾਰਾ।
ਹਾਂਜੀ, ਡਰੋਨ।
ਸਰ, ਇਹਦੇ ਮੈਰਿਡ ਹੈ ਕਿ ਅਨਮੈਰਿਡ ਹੈ?
ਇਹ ਪਤਾ ਕਰਨਾ ਪਊਗਾ, ਮੈਂ ਇੰਨਾ ਤਾਂ ਨਹੀਂ ਧਿਆਨ ਦਿੱਤਾ ਵੀ ਮੈਰਿਡ ਹੈ।
ਸਰ, ਅੰਮ੍ਰਿਤਸਰ ਚ ਆਪਾਂ ਇਹਨੂੰ ਕਿੱਥੋਂ ਫੜਿਆ ਜੀ ਅੰਮ੍ਰਿਤਸਰ ਸਿਟੀ?
ਕੰਟੋਨਮੈਂਟ ਏਰੀਆ ਲੋਹਾਰਕਾ ਰੋਡ ਜੀ।
ਦੁਬਾਰਾ ਕਰੋ।
ਉਹਦੇ ਵਿੱਚ ਬੜੀ ਵੱਡੀ ਕਾਮਯਾਬੀ ਮਿਲੀ ਹੈ ਸਾਨੂੰ। ਟਰਾਂਸ ਬਾਰਡਰ ਇੱਕ Drug Cartel ਬਸਟ ਕੀਤਾ। ਪੰਜ ਕਿਲੋ ਹੈਰੋਇਨ ਤੇ ਸੌ ਗ੍ਰਾਮ, ਪੰਜ ਕਿਲੋ ਸੌ ਗ੍ਰਾਮ ਹੈਰੋਇਨ ਬਰਾਮਦ ਹੋਈ ਹੈ। ਇੱਕ ਫੋਰਚੂਨਰ ਕਾਰ ਹੈ ਔਰ ਇੱਕ ਦੋਸ਼ੀ ਇਹ 'ਚ ਗੁਰ- ਗ੍ਰਿਫਤਾਰ ਕੀਤਾ ਗਿਆ ਅਜੇ ਤੱਕ, ਜਿਹਦਾ ਨਾਮ ਹੈਗਾ ਗੁਰਵੀਰ ਸਿੰਘ ਏਲੀਅਸ ਗੋਰਾ, ਸਨ of Balwinder Singh. ਇਹ ਰਹਿਣ ਵਾਲਾ ਹੈਗਾ ਬਸਤੀ ਮੁਹੰਮਦ ਸ਼ਾਹ ਵਾਲੀ, ਪੀਐਸ ਮਮਦੋਟ, ਡਿਸਟ੍ਰਿਕਟ ਫਿਰੋਜ਼ਪੁਰ ਦਾ। ਔਰ ਇਹਨੂੰ ਅ, ਜਿਹੜਾ ਮੁੱਢਲੀ ਪੁੱਛਗਿੱਛ ਤੋਂ ਇਹ ਗੱਲ ਪਤਾ ਲੱਗੀ ਹੈ ਕਿ ਇਹ ਅੰਮ੍ਰਿਤਸਰ ਸੈਕਟਰ ਦੇ ਵਿੱਚੋਂ, ਰੂਰਲ ਦੇ ਏਰੀਏ ਦੇ ਵਿੱਚੋਂ ਕਨਸਾਈਨਮੈਂਟ ਚੁੱਕਣ ਆਇਆ ਹੋਇਆ ਸੀਗਾ। ਉੱਥੋਂ ਲੈ ਕੇ ਵਾਪਸ ਅ, ਇੱਧਰ ਨੂੰ ਆ ਰਿਹਾ ਸੀ, ਤਾਂ ਸਾਡੀ ਜਿਹੜੀ ਪਾਰਟੀ ਹੈ, ਜਿਹਦੇ ਸੁਪਰਵਿਜ਼ਨ ਡੀਸੀਪੀ ਆਪਣੇ ਆਲਮ ਵਿਜੇ ਜੀ, ਏਸੀਪੀ ਕੁਲਦੀਪ ਜੀ ਔਰ ਅਮੋਲਕ ਸਾਡੇ ਇੰਸਪੈਕਟਰ ਸੀਆਈਏ ਤੇ ਉਹਨਾਂ ਦੀ ਟੀਮ ਵੱਲੋਂ ਕੀਤੀ ਗਈ ਹੈ। ਅਰੈਸਟ ਇਹਦੀ ਕੈਂਟ ਥਾਣੇ ਦੇ ਵਿੱਚ ਪਰਚਾ ਦਰਜ ਕੀਤਾ ਗਿਆ। ਜੇ ਇਹਦੇ ਬੇਸਿਕ ਬੈਕਗ੍ਰਾਉਂਡ ਵੱਲ ਧਿਆਨ ਦਈਏ ਤਾਂ ਗੁਰਵੀਰ ਜਿਹੜਾ ਹੈ, ਇਹ ਬਤੌਰ ਕੰਟਰੈਕਟ ਡਰਾਈਵਰ ਲੱਗਿਆ ਹੋਇਆ ਸਿਵਲ ਸਰਜਨ ਆਫਿਸ ਫਿਰੋਜ਼ਪੁਰ ਦੇ ਵਿੱਚ, ਦੋ ਹਜ਼ਾਰ ਇੱਕੀ ਤੋਂ ਉੱਥੇ ਕੰਮ ਕਰ ਰਿਹਾ। ਅ, ਬੱਤੀ ਸਾਲ ਉਮਰ ਹੈ, ਬਾਰ੍ਹਵੀਂ ਪਾਸ ਹੈ ਔਰ ਆਪਣੇ ਇੱਕ ਸਾਥੀ ਨਾਲ ਰਲ ਕੇ ਇਹ ਕੰਮ ਕਰ ਰਿਹਾ ਤਕਰੀਬਨ ਤਿੰਨ ਕੁ ਮਹੀਨੇ ਤੋਂ, ਜੋ ਪਤਾ ਲੱਗਿਆ ਮੁੱਢਲੀ ਪੁੱਛਗਿੱਛ। ਸਾਥੀ ਦਾ ਨਾਮ ਅਸੀਂ ਅਜੇ ਡਿਸਕਲੋਜ਼ ਨਹੀਂ ਕਰ ਰਹੇ ਕਿਉਂਕਿ ਉਹਨੂੰ ਅਸੀਂ ਅਰੈਸਟ ਕੀਤਾ ਜਾਊਗਾ ਜਦੋਂ ਵੀ ਉਹ ਅ, ਮਤਲਬ ਪੁਲਿਸ ਦੇ ਧਿਆਨ ਚ ਆਉਂਦਾ ਹੈ। ਤੋ ਇਹਦੇ ਚ ਬੇਸਿਕ ਇਹੀ ਗੱਲ ਆਈ ਹੈ ਕਿ ਉਹੀ ਜਿਹੜਾ ਐਂਗਲ ਹੈ, ਹਾਲਾਂਕਿ ਫਿਰੋਜ਼ਪੁਰ ਜਿਹੜਾ ਮਮਦੋਟ ਦਾ ਏਰੀਆ ਹੈ, ਉਹ ਆਪ ਬਾਰਡਰ ਹੈ, ਪਰ ਉੱਥੇ ਐਕਸਪੋਜ਼ਰ ਤੋਂ ਬਚਦੇ ਇਹਨਾਂ ਨੇ ਟਰਾਂਸ ਬਾਰਡਰ ਜਿਹੜਾ ਅੰਮ੍ਰਿਤਸਰ ਸੈਕਟਰ ਨੂੰ ਚੂਜ਼ ਕੀਤਾ, ਪਰ ਵਿੱਚ ਅਲੱਗ-ਅਲੱਗ ਕੱਟ ਆਊਟ ਲਾਏ ਹੋਏ ਹੈ ਕਿ ਪਿਕਅਪ ਕਰ ਰਿਹਾ ਕੋਈ, ਦੂਸਰੇ ਅੱਗੇ ਨੂੰ ਕਰ ਰਿਹਾ। ਉਹ ਸਾਰੀ ਚੇਨ ਜਿਹੜੀ ਹੈ, ਉਹ ਤੇ ਵਰਕ ਕੀਤਾ ਜਾਊਗਾ। ਸੋ ਮੈਂ ਸਾਰੀ ਟੀਮ ਨੂੰ ਬਹੁਤ-ਬਹੁਤ ਮੁਬਾਰਕ ਦਿੰਦਾ।
ਇਹ ਸਰ ਜਿਹੜਾ ਸਿਵਲ
ਤਾਂ ਸਰ, ਕਨਸਾਈਨਮੈਂਟ ਕਿੱਥੋਂ ਲੈਣ ਆਇਆ ਜੀ ਇਹ?
ਮੈਂ ਤੁਹਾਨੂੰ ਦੱਸਿਆ ਨਾ ਜੀ, ਅੰਮ੍ਰਿਤਸਰ ਰੂਰਲ ਦੇ ਏਰੀਏ ਦੇ ਵਿੱਚੋਂ ਤੇ ਉੱਥੋਂ ਹੀ ਇਹ ਪਿਕਅਪ ਕਰਨ ਆਇਆ ਸੀਗਾ। ਉਹਦੇ ਚ ਅਸੀਂ ਤਾਂ ਜ਼ਿਆਦਾ ਡਿਟੇਲ ਨਹੀਂ ਸ਼ੇਅਰ ਕਰ ਰਹੇ because ਸਾਰੇ ਕੱਟ ਆਊਟ ਆਪਾਂ ਵਾਈਪ ਆਊਟ ਕਰਨੇ ਆ ਔਰ ਅੱਗੇ ਵੀ ਬੰਦਾ ਫੜਨਾ ਹੈ। ਮੈਂ ਇਹਨੂੰ ਅੱਛੀ ਕਾਮਯਾਬੀ ਮੰਨਦਾ because ਦੇਖੋ, ਫੋਰਚੂਨਰ ਕਾਰ ਇੱਕ ਬੰਦਾ ਲੈ ਕੇ ਘੁੰਮ ਰਿਹਾ, ਉਹ ਵੀ ਕੰਟਰੈਕਟ ਡਰਾਈਵਰ, ਉੱਥੋਂ ਗੱਲ ਐਕਸਪਲੇਨ ਨਹੀਂ ਕੀਤੀ ਜਾ ਸਕਦੀ ਕਿ ਉਹਦੇ ਅ, ਜਿਹੜੀ ਇੰਨੀ ਆਮਦਨ ਕਿੱਥੋਂ ਹੋ ਰਹੀ ਹੈ। ਉਹ
ਜਿਹੜਾ ਸਾਥੀ ਜਿਹੜਾ ਉਹ ਵੀ ਸਿਵਲ ਸਰਜਨ ਡਿਪਾਰਟਮੈਂਟ ਨਾਲ ਸੰਬੰਧਿਤ ਹੈ ਜੀ?
ਨਹੀਂ, ਉਹ ਅ, ਅਜੇ ਤੱਕ ਤਾਂ ਇਹੀ ਪਤਾ ਲੱਗਿਆ ਵੀ ਉਹਦਾ ਕੋਈ ਕਲੈਰਿਟੀ ਨਹੀਂ ਹੋਈ, ਪਰ ਉਹ ਅ, ਮੈਨੂੰ ਲੱਗਦਾ ਕਿ ਨਹੀਂ ਅਜੇ ਕੰਮ ਕਰ ਰਿਹਾ ਕਿਸੇ ਉਸ ਤੇ।
ਸਰ, ਫੋਰਚੂਨਰ ਗੱਡੀ ਕਿਹੜੀ ਹੈ ਜੀ ਇਹਦੇ ਵਿੱਚ ਜਿਹੜੀ?
ਉਹ ਉਹ ਚੈੱਕ ਕਰ ਰਹੇ ਹਾਂ ਜੀ ਸਾਰੀ, ਇਮੀਡੀਏਟ ਤੁਹਾਡੇ ਨਾਲ ਸ਼ੇਅਰ ਕੀਤਾ ਜਾ ਰਿਹਾ। ਨੈਸ਼ਨਲ ਹੈਲਥ ਮਿਸ਼ਨ ਜਿਹੜਾ, ਉਹਦੇ ਵਿੱਚ ਇਹ ਕੰਮ ਕਰ ਰਿਹਾ।
ਸਰ, ਤਿੰਨ ਮਹੀਨੇ ਤੋਂ ਇਹ ਕੰਮ ਕਰ ਰਿਹਾ, ਕਿੰਨੀਆਂ ਕੰਸਾਈਨਮੈਂਟ ਹਾਲੇ ਤੱਕ ਡਿਲੀਵਰ ਕਰ ਚੁੱਕੇ?
ਦੇਖੋ, ਅਜੇ ਇੰਨਾ ਕਹਿਣਾ ਐਗਜ਼ੈਕਟ ਨਹੀਂ ਹੈ, ਪਰ ਡੈਫੀਨਿਟਲੀ ਤਿੰਨ ਮਹੀਨੇ 'ਚ ਮੈਨੂੰ ਲੱਗਦਾ ਕਾਫੀ ਵਾਰੀ ਇਹਨੇ ਚੱਕਰ ਲਾਏ ਹੋਣੇ ਆ।
ਕਿਉਂਕਿ ਤੁਸੀਂ ਜਿਹੜਾ ਰਿਕਵਰੀ ਕੀਤੀ ਹੈ, ਕਾਫੀ ਵੱਡੀ ਰਿਕਵਰੀ ਪੰਜ ਕਿਲੋ ਸੌ ਗ੍ਰਾਮ ਦੀ ਹੈ।
ਹਾਂ, ਪੰਜ ਕਿਲੋ ਸੌ ਗ੍ਰਾਮ ਹੈ ਜੀ ਔਰ ਅੱਛੀ ਹੈ ਔਰ ਇਹਨੂੰ ਅੱਗੇ ਵੀ ਅਸੀਂ ਵਰਕ ਕਰ ਰਹੇ ਹਾਂ ਇਹਦੇ ਤੇ। ਮੈਨੂੰ ਕਾਫੀ ਉਮੀਦ ਹੈ ਕਿ ਸਾਨੂੰ ਜਿਹੜਾ ਇਹ ਅ, ਸਾਰਾ Drug Cartel ਹੈ, ਇਹਦੀ ਜਿਹੜੀ ਲਿੰਕੇਜਸ ਨੇ, ਉਹ ਜਿਹੜੀ ਟਰਾਂਸ ਬਾਰਡਰ ਨੇ ਬੇਸਿਕਲੀ।
ਹੋਰ ਵੀ ਲੋਕ ਜੁੜੇ ਹੋ ਸਕਦੇ?
ਹਾਂਜੀ, ਬਿਲਕੁਲ, ਤਾਂ ਹੀ ਮੈਂ ਤੁਹਾਨੂੰ ਦੱਸਿਆ ਕਿ ਕੱਟ ਆਊਟ ਡਿਫਰੈਂਟਸ ਨੇ ਇਹਨਾਂ ਨੇ ਰੱਖੇ ਹੋਏ ਹੈ। ਇਹ ਤਾਂ ਬੜੀ ਅੱਛੀ ਇੱਕ ਇੰਟੈਲੀਜੈਂਸ ਬੇਸਡ ਆਪਰੇਸ਼ਨ ਸਾਡੇ ਸੀਆਈਏ ਟੀਮ ਨੇ ਕੀਤਾ, ਤੋ ਵਰਥ ਐਡਮਾਇਰਿੰਗ ਹੈ ਜੀ।
ਇਹ ਡਰੋਨ ਰਾਹੀਂ ਸੀ ਭਾਜੀ? ਡਰੋਨ ਰਾਹੀਂ ਆਈ ਸੀ ਜਾਂ ਹੋਰ ਕੋਈ ਵੇ?
ਇਹੀ ਲੱਗ ਰਿਹਾ ਜੀ, ਹਾਂ, ਕਿਉਂਕਿ ਉਹ ਕਟ ਆਊਟਸ ਅੱਗੇ ਨੇ, ਉਹਨਾਂ ਨੂੰ ਫੜਿਆ ਜਾਊਗਾ ਸਾਰਾ।
ਹਾਂਜੀ, ਡਰੋਨ।